ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ, ਤੇ ਤਹਿਸੀਲ ਦੋਸਤੋ ਗਿੱਦੜਬਾਹਾ ਪੈ ਜਾਂਦੀ ਆ। ਤੇ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨਾਂ ਨਗਾਂ ਦੀ ਵੀਡੀਓ ਕਵਰ ਕਰਨ ਲੱਗੇ ਆ। ਡਿਟੇਲ ਸਾਰੀ ਪ੍ਰੋਪਰ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ ਵਧੀਆ ਜੀ।
ਠੀਕ ਆ। ਨਾਂ ਦੱਸ ਦੀ ਭਰਾ।
ਜਬਰਜੰਗ ਸਿੰਘ।
ਜਬਰਜੰਗ ਸਿੰਘ। ਬਾਈ ਇੱਕ ਵਾਰੀ ਨੰਬਰ ਵੀ ਦੱਸ ਦੀ ਆਪਣਾ।
ਬਾਹਠ ਅੱਠ ਬੱਤੀ ਬਾਹਠ ਅੱਠ ਅਠਾਨਵੇਂ।
ਠੀਕ ਆ। ਕਿੰਨੇ ਨਗ ਵਿਕਾਊ ਆ ਬਾਈ ਅੱਜ ਆਪਣਾ?
ਤਿੰਨ ਬਾਈ।
ਤਿੰਨ ਨਗ।
ਹਾਂਜੀ।
ਠੀਕ ਆ। ਬਾਈ ਜਰਸੀ ਦੀ ਤਾਜੀ ਸੂਈ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਪਹਿਲੇ ਸੂਏ ਸੂਈ ਹੈ ਵੀਰੇ, ਮੂੰਹ ਚਾਰ ਦੰਦ ਹੈ।
ਠੀਕ ਆ।
ਇਹ ਹੈਗੀ ਆਪ ਪੰਜਾਹ ਜ਼ੀਰੋ ਬਾਹਠ ਦੀ।
ਪੰਜਾਹ ਜ਼ੀਰੋ ਬਾਹਠ ਦੀ ਆਪ ਆ।
ਹਾਂ, ਤੇ ਚਾਲੀ ਇੱਕ ਸੌ ਛਿਆਲੀ ਦੀ ਵੱਛੀ ਹੈ ਇਹਦੀ।
ਚਾਲੀ ਇੱਕ ਸੌ ਛਿਆਲੀ ਦੀ ਵੱਛੀ ਆ ਮਗਰ।
ਹਾਂ, ਸੁਬਾਹ ਹੀ ਸੂਈ ਹੈ ਇਹ ਅੱਠ ਕੁ ਵਜੇ।
ਸੁਬਾਹ ਅੱਜ ਹੀ ਸੂਈ ਆ, ਅੱਠ ਵਜੇ ਸੂਈ ਆ ਦੋਸਤੋ।
ਹਾਂ, ਜੇ ਦੂਰ ਪੈ ਗਈ ਕੰਪਲੀਟ, ਆਪਣੇ ਕੋਲੇ ਉਹ ਵੀਡੀਓ ਹੈਗੀ ਹੈ।
ਜੇਰ ਦਾ ਦੋਸਤੋ ਬਾਈਆਂ ਦਾ ਵੀਡੀਓ ਹੈਗੀ ਆ ਆਪਣੇ ਕੋਲੇ, ਕੰਪਲੀਟ ਆ ਜੇਰ ਨੂੰ। ਤੇ ਬੱਚੇ ਨੂੰ ਚੰਗਾਤਾ ਬਾਈ?
ਹਾਂ, ਦੂਰ ਦੋ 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 ਕਿਲੋ ਚੋਇਆ।
ਠੀਕ ਆ। ਲੋ ਊਂ ਚੋਇਆ ਵੀ ਆ? ਦੋ ਕਿਲੋ ਚੋ ਕੇ ਦੋਸਤੋ ਤੇ ਬੱਚੇ ਨੂੰ ਚੰਗਾਇਆ ਹੋਇਆ। ਵੇਖ ਸਕਦੇ ਹੋ ਦੋਸਤੋ, ਪੰਜਾਬ ਵਾਲੀ ਜਰਸੀ ਆ, ਸੋਹਣੇ ਕੱਦ ਕਾਠ ਵਾਲੀ। ਤੇ ਮੂੰਹੋਂ ਦੋਸਤੋ ਬਾਈਆਂ ਦਾ ਚਾਰ ਦੰਦ ਆ, ਵੇਖ ਸਕਦੇ ਆ। ਪਹਿਲਾ ਸੂਆ ਸੂਈ ਆ ਦੋਸਤੋ, ਹਵਾਨੇ ਦੀ ਤਿਆਰੀ ਬਹੁਤ ਸੋਹਣੀ ਆ, ਵੇਖ ਸਕਦੇ ਆ। ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ ਵੱਛੀ। ਵੱਛੀ ਨੂੰ ਦੋਸਤੋ ਜਨਮ ਦਿੱਤਾ ਇਹਨੇ। ਹਵਾਨੇ ਦੀ ਗੱਲ ਕਰੀਏ ਦੋਸਤੋ, ਹਵਾਨਾ ਬਹੁਤ ਸੋਹਣਾ ਦੋਸਤੋ, ਤਿਆਰੀ ਬਹੁਤ ਸੋਹਣੀ ਹੈ ਦੋਸਤੋ, ਵੇਖ ਸਕਦੇ ਆ। ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ, ਮੁੱਠੀ ਚਵਾਈ ਵਾਲਾ ਥਣ ਲੱਗਿਆ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦੇਣੀ ਆ। ਬਾਕੀ ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਫੇਸ ਬਿਊਟੀ ਚੰਗੀ ਹੈ, ਵੇਖ ਸਕਦੇ ਆ। ਸਾਫ ਸੁਥਰੀ ਵਹਿੜ ਆ ਦੋਸਤੋ। ਤੇ ਵੱਛੀ ਨੂੰ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣੀ ਨੂੰ ਜਨਮ ਦਿੱਤਾ ਇਹਨੇ। ਬਿਲਕੁਲ ਦੋਸਤੋ ਨਿੱਕਾ ਕੰਨ ਆ ਦੋਸਤੋ। ਤੋਰ ਕੇ ਤੁਹਾਨੂੰ ਇਹ ਤਾਜੀ ਸੂਈ ਵਹਿੜ ਨਹੀਂ ਦਿਖਾਉਣੀ ਕੱਲੀ, ਕਿਉਂਕਿ ਬਾਹਰ ਕਣੀਆਂ ਆ ਰਹੀਆਂ, ਪਸ਼ੂ ਅੰਦਰ ਖੜੇ ਆ, ਤਾਜੀ ਸੂਈ ਆ ਇਸੇ ਕਰਕੇ। ਊਂ ਦੋਸਤੋ ਵੈਸੇ ਤੁਹਾਨੂੰ ਅਨੁਮਾਨ ਦੋਵੇਂ ਪਾਸੇ ਕਰਵਾ ਦਿੰਨੇ ਆ ਦੋਸਤੋ। ਕੋਈ ਛੋਟੇ ਕੱਦ ਕਾਠ ਵਾਲੀ ਨਹੀਂ ਦੋਸਤੋ, ਕੱਦ ਕਾਠ ਚੰਗਾ ਦੋਸਤੋ, ਸੋਹਣੀ ਜਰਸੀ ਆ ਦੋਸਤੋ ਪੰਜਾਬ ਵਾਲੀ, ਵੇਖ ਸਕਦੇ ਆ। ਬਾਕੀ ਦੋਸਤੋ ਜਿਸ ਭਰਾ ਨੇ ਖਰੀਦਣੀ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰ ਲੇ। ਬਾਕੀ ਪਸ਼ੂ ਦੋਸਤੋ ਦੋਵੇਂ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ। ਮੁੱਲ ਇਹਦਾ ਭਰਾ ਤੋਂ ਪੁੱਛ ਲੈਂਦੇ ਆ, ਕੀ ਮੁੱਲ ਕਰਾਂਗੇ ਭਰਾ ਇਹਦਾ?
ਇਹਦਾ ਬਿਆਸੀ ਹਜ਼ਾਰ ਬਾਈ।
ਇਹਦਾ ਬਿਆਸੀ ਹਜ਼ਾਰ।
ਹਾਂਜੀ।
ਕੋਈ ਥੋੜਾ ਬਹੁਤਾ ਮਾਨਤਾਨ?
ਹਾਂ, ਉਹ ਮੌਕੇ ਤੇ ਹੋ ਜੂਗਾ।
ਲਓ ਵੀ ਸੱਜਣੋ, ਮਾਨਤਾਨ ਤੁਹਾਡੇ ਇੱਥੇ ਆਇਆਂ ਦਾ ਹੋ ਜਾਣਾ ਦੋਸਤੋ। ਇਹਦਾ ਬਿਆਸੀ ਹਜ਼ਾਰ ਰੁਪਈਆ ਰੇਟ ਆ। ਤੇ ਦੋ ਨੰਬਰ ਜਰਸੀ ਦੀ ਗੱਲ ਕਰੀਏ ਬਈ, ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਵੀ ਆ।
ਹਾਂ, ਤੇ ਇਹ ਇਹਦੇ ਥੱਲੇ ਹੈਗਾ ਬਾਰਾਂ ਕਿਲੋ ਦੁੱਧ।
ਇਹ ਥੱਲੇ ਇਸ ਵਕਤ ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂ, ਦੋ ਮਹੀਨੇ ਹੋ ਗਏ ਸੂਈ ਨੂੰ, ਇੱਕ ਟੀਕਾ ਇਹਦੇ ਕੱਲ੍ਹ ਲਵਾਇਆ, ਇੱਕ ਅੱਜ ਸੀਮਨ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ? ਠੀਕ ਆ, ਲਵਾਤਾ ਅੱਜ?
ਹਾਂ, ਹੁਣ ਵੀ ਸੀਮਨ ਭਰਾਇਆ ਤੇ ਕੱਲ੍ਹ ਵੀ ਭਰਾਇਆ।
ਠੀਕ ਆ। ਲਓ ਵੀ ਸੱਜਣੋ, ਬਾਈ ਦਾ ਕਹਿਣਾ ਵੀ ਸੀਮਨ ਇਹਦੇ ਲੱਗਿਆ, ਕੱਲ ਵੀ ਲੱਗ ਗਿਆ ਤੇ ਅੱਜ ਵੀ ਲੱਗ ਗਿਆ। ਤੇ ਦੋਸਤੋ ਬਾਰਾਂ ਕਿਲੋ ਇਸ ਵਕਤ ਦੁੱਧ ਤਿਆਰ ਆ ਤੇ ਦੋ ਮਹੀਨੇ ਹੋ ਗਏ ਦੋਸਤੋ ਸੂਈ ਨੂੰ। ਵੇਲ ਵੂਲ ਚੰਗੀ ਹੈ ਦੋਸਤੋ, ਕੱਦ ਕਾਠ ਇਹਦਾ ਵੀ ਸੋਹਣਾ। ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣ ਹਵਾਨਾ ਵਿਖਾ ਦੇਣਾ, ਵੇਖ ਸਕਦੇ ਆ ਦੋਸਤੋ। ਦੁਪਹਿਰ ਦਾ ਵੇਲਾ ਦੋਸਤੋ, ਜੇ ਟਾਈਮ ਦੀ ਗੱਲ ਕਰੀਏ ਟਾਈਮ ਤੁਹਾਨੂੰ ਵਿਖਾ ਦਿੰਨੇ ਆ। ਬਾਰਾਂ ਵੱਜ ਕੇ ਤੇ ਤਰਵੰਜਾ ਮਿੰਟ ਹੋ ਚੁੱਕੇ ਆ ਦੋਸਤੋ, ਵੇਖ ਸਕਦੇ ਆ। ਉਸ ਢੰਗ ਨਾਲ
ਸੱਤ ਵਜੇ, ਸਾਢੇ ਛੇ ਚੁਆਈ ਹੋਈ ਹੈ।
ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਿਓ। ਸਾਫ ਸੁਥਰਾ ਥਣ ਆ ਦੋਸਤੋ, ਵੇਖ ਸਕਦੇ ਆ। ਕਿੰਨੇ ਵਜੇ ਚਵਾਈ ਹੋਈ ਹੈ ਬਾਈ?
ਸਾਢੇ ਛੇ ਵਜੇ।
ਸਾਢੇ ਛੇ ਵਜੇ ਦੇ ਲਗਭਗ ਦੋਸਤੋ ਚਵਾਈ ਇਹਨਾਂ ਦੀ ਹੋਈ ਵੀ ਹੈ, ਵੇਖ ਸਕਦੇ ਆ। ਤੇ ਇਹ ਤੋੜ ਕੇ ਵਿਖਾ ਦਈਏ ਬਈ, ਵੇਖ ਸਕਦੇ ਆ। ਇਹ ਵੀ ਦੋਸਤੋ ਸੋਹਣੀ ਜਰਸੀ ਆ, ਜਿਹੜਾ ਵੀਰ ਲੈਂਦਾ ਦੋਸਤੋ। ਸੀਮਨ ਲੱਗੇ ਹੋਏ ਆ, ਫੇਸ ਬਿਊਟੀ ਇਹਦੀ ਵੀ ਚੰਗੀ ਹੈ, ਵੇਲ ਵੂਲ ਚੰਗੀ ਆ। ਬਾਕੀ ਸੋਹਣਾ ਕੱਦ ਕਾਠ ਇਹਦਾ ਦੋਸਤੋ, ਵੇਖ ਸਕਦੇ ਆ। ਲੈ ਚੱਲ ਬਈ ਤੋਰ। ਬਾਕੀ ਦੋਸਤੋ ਰੂਟੀਨ ਦੇ ਵਿੱਚ ਬਾਈ ਕੋਲੇ ਪਸ਼ੂ ਹੁੰਦੇ ਆ।
ਇਹਦੇ ਬਾਈ ਰੇਂਜਰ ਦਾ ਲੱਗਿਆ ਸੀਮਨ।
ਇਹਦੇ ਰੇਂਜਰ ਦਾ, ਲਓ ਵੀ ਸੱਜਣੋ, ਇਹਦੇ ਰੇਂਜਰ ਬੁੱਲ ਦਾ ਸੀਮਨ ਲੱਗਿਆ ਹੋਇਆ ਜਰਸੀ ਦਾ।
ਹਾਂ,
ਇਹਦਾ ਕੀ ਰੇਟ ਕਰਾਂਗੇ ਭਰਾ?
ਇਹਦਾ ਪੰਜਾਹ ਹਜ਼ਾਰ ਬਾਈ।
ਇਹਦਾ ਪੰਜਾਹ ਹਜ਼ਾਰ ਰੁਪਈਆ ਰੇਟ, ਮਾਨ ਤਾਨ ਇਹ ਚੋਂ ਵੀ ਹੋ ਜੂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਇਹਦਾ ਰੇਟ ਪੰਜਾਹ ਹਜ਼ਾਰ, ਬਾਰਾਂ ਕਿਲੋ ਦੁੱਧ ਆ ਤੇ ਦੋ ਮਹੀਨਿਆਂ ਦੀ ਸੂਈ ਆ ਦੋਸਤੋ। ਸੀਮਨ ਅੱਜ ਵੀ ਲੱਗਿਆ ਤੇ ਕੱਲ ਵੀ ਲੱਗਿਆ ਦੋਸਤੋ। ਤੇ ਇਸ ਤੋਂ ਅੱਗੇ ਦੋਸਤੋ ਤਿੰਨ ਨੰਬਰ ਗਾਂ ਬਾਈ ਕੋਲੇ, ਇਹਦੇ ਬਾਰੇ ਜਾਣਕਾਰੀ ਲੈਂਦੇ ਆ।
ਇਹ ਵੀ ਦੂਜਾ ਸੂਆ ਹੀ ਬਾਈ।
ਇਹ ਵੀ ਦੂਜਾ ਸੂਆ।
ਹਾਂ,
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਦਾ ਨਹੀਂ ਆਪਾਂ ਲਿਆਂਦੀ ਗਾਂ, ਤਿੰਨ ਚਾਰ ਮਹੀਨੇ ਹੋ ਗਏ ਹੋਣੇ ਮੰਨ ਲਾ, ਚਾਰ ਹੋ ਗਏ ਹੋਣੇ, ਚਾਰ ਆਵੇ ਸੀ ਉਹ।
ਠੀਕ ਆ।
ਇਹਦੇ ਸੋਲਾਂ ਤੇ ਸਤਾਰਾਂ ਤਰੀਕ ਨੂੰ ਦੋ ਸੀਮਨ ਭਰਾਏ ਆ।
ਤੇ ਹੁਣ ਦੁੱਧ? ਠੀਕ ਆ, ਸੋਲਾਂ ਤੇ ਸਤਾਰਾਂ ਤਰੀਕ ਨੂੰ ਸੀਮਨ ਲੱਗਿਆ, ਅੱਜ ਸਤਾਈ ਤਰੀਕ ਹੋ ਗਈ।
ਹਾਂ,
ਠੀਕ ਆ। ਲਓ ਬਈ ਸੱਜਣੋ, ਦਸ ਦਿਨ ਹੋ ਗਏ ਤੇ ਹੋਰ ਦਸਾਂ ਦਿਨਾਂ ਨੂੰ ਦੋਸਤੋ ਇਹਦਾ ਪਤਾ ਲੱਗ ਜਾਣਾ, ਦਸਾਂ ਗਿਆਰਾਂ ਦਿਨਾਂ ਤਾਈਂ। ਤੇ ਜਿਹੜਾ ਭਰਾ ਖਰੀਦਦਾ, ਦੁੱਧ ਕਿੰਨਾ ਬਈ ਇਹਦਾ?
ਇਹਦੇ ਥੱਲੇ ਬਾਰਾਂ ਕਿਲੋ ਹੀ ਬਈ।
ਇਹਦੇ ਥੱਲੇ ਵੀ ਬਾਰਾਂ ਕਿਲੋ।
ਹਾਂ,
ਇਹ ਸੀਮਨ ਅੱਗੇ ਤੋਂ ਲੱਗਿਆ ਆਇਆ ਆਪਣੇ ਕੋਲੇ,
ਨਹੀਂ ਆਪਾਂ ਘਰੇ ਲਿਆ ਕੇ ਲਵਾਏ।
ਘਰੇ ਲਿਆ ਕੇ ਲਵਾਇਆ?
ਹਾਂ, ਇਹ ਟਾਈਮ ਹੋ ਗਿਆ ਇਹਨੂੰ ਆਪਣੇ ਕੋਲ ਦਸ ਬਾਰਾਂ ਦਿਨ, ਹਾਂ ਪੰਦਰਾਂ ਦਿਨ।
ਠੀਕ ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਆਪਣੇ ਕੋਲੇ ਆਏ ਆ ਕੇ ਸੀਮਨ ਇਹਨੇ ਲਿਆ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਬਾਰਾਂ।
ਬਾਰਾਂ ਕਿਲੋ ਦੋਵੇਂ ਟਾਈਮਾਂ ਦਾ।
ਹਾਂ,
ਠੀਕ ਆ। ਲਓ ਵੀ ਸੱਜਣੋ, ਦੋਵੇਂ ਟਾਈਮਾਂ ਦਾ ਬਾਰਾਂ ਕਿਲੋ ਦੁੱਧ ਆ। ਬਾਈਆਂ ਦਾ ਵੀ ਸੂਈ ਹੋਈ ਆਈ ਆ ਆਪਣੇ ਕੋਲੋਂ ਅੱਗੇ ਤੋਂ, ਤਿੰਨ ਚਾਰ ਮਹੀਨੇ ਹੋ ਗਏ ਹੋਣੇ ਆ ਸੂਈ ਨੂੰ। ਬਾਕੀ ਦੋਸਤੋ ਫੇਸ ਬਿਊਟੀ ਇਹਦੀ ਵੀ ਚੰਗੀ ਹੈ, ਵੇਖ ਸਕਦੇ ਆ। ਤੇ ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਿਖਾ ਦਿੰਨੇ ਆ, ਵੇਖ ਸਕਦੇ ਆ। ਸੋਹਣਾ ਥਣ ਆ ਦੋਸਤੋ, ਦੁਪਹਿਰ ਦਾ ਵੇਲਾ, ਕਿਉਂਕਿ ਸ਼ਾਮ ਤਾਈਂ ਇਹਨਾਂ ਨੇ ਹਵਾਨੇ ਭਰਨੇ ਆ ਦੋਸਤੋ।
ਦੋਸਤੋ ਸੋਹਣੇ ਹਵਾਨੇ ਆ, ਕੋਈ ਫੋੜ ਛਾਂਗ ਨਹੀਂ, ਸਾਫ ਸੁਥਰੇ। ਲੈ ਵੀ ਖੋਲ ਕੇ ਇਹਨੂੰ ਤੋੜ ਕੇ ਇਹਨੂੰ ਵੀ ਵਿਖਾ ਦਈਏ। ਬਾਕੀ ਦੋਸਤੋ ਕੱਦ ਕਾਠ ਵੀ ਸੋਹਣਾ, ਵੇਲ ਵੂਲ ਚੰਗੀ ਹੈ ਦੋਸਤੋ ਇਹਦੀ ਵੀ, ਵੈੜ ਦੀ ਰਾਜੀ ਪਲੀ ਆ। ਜਿਹੜਾ ਕੋਈ ਵੀਰ ਲੈਂਦਾ ਦੋਸਤੋ ਅੱਗੇ ਸੋਹਣੀ ਤਿਆਰ ਹੋਊਗੀ ਦੋਸਤੋ। ਦੇਖ ਸਕਦੇ ਆ ਦੋਸਤੋ ਬਿਲਕੁਲ ਸਾਫ ਸੁਥਰੀ ਵਹਿੜ ਆ। ਜਿਹੜੇ ਭਰਾ ਦੇ ਦੋਸਤੋ ਤਿੰਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ, ਪਿੰਡ ਬਾਈ ਦਾ ਭੁੱਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ ਦੋਸਤੋ। ਰੇਟ ਇਹਦਾ ਵੀ ਆਪਾਂ ਭਰਾ ਤੋਂ ਪੁੱਛ ਲੈਂਦੇ ਹਾਂ ਕੀ ਰੇਟ ਰਹੂਗਾ, ਕੀ ਰੇਟ ਰਹੂਗਾ ਵੀਰ?
ਇਹਦਾ ਪੰਤਾਲੀ ਹਜ਼ਾਰ ਬਾਈ।
ਇਹਦਾ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਮਾਨਤਾਨ ਇਹ ਚੋਂ ਵੀ ਹੋ ਜੂ। ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜੂ। ਇਹਦਾ ਰੇਟ ਪੰਤਾਲੀ ਹਜ਼ਾਰ ਆ ਤੇ ਤਾਜ਼ੀ ਸੂਈ ਜਰਸੀ ਦਾ ਦੋਸਤੋ ਬਿਆਸੀ ਹਜ਼ਾਰ ਆ, ਬਿਆਸੀ ਹਜ਼ਾਰ ਚੋਂ ਹੀ ਮਾਨਤਾਨ ਹੋ ਜੂਗਾ। ਜਿਹੜੇ ਭਰਾ ਦੇ ਦੋਸਤੋ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਆਪਦਾ ਸੰਪਰਕ ਕਰ ਲਿਓ। ਇਹ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।